ਲਓ ਜੀ, ਚੜ੍ਹ ਗਿਆ ਨਵਾਂ ਹੀ ਚੰਨ। ਸਬਜ਼ੀ ਬਣਾਉਣ ਪਿੱਛੇ ਹੋਇਆ ਪਤੀ ਅਤੇ ਪਤਨੀ ਵਿੱਚ ਝਗੜਾ। ਪਤੀ ਨੇ ਕਰ ਦਿੱਤੀ ਐਸੀ ਕਰਤੂਤ ਕਿ ਇੱਟਾਂ ਮਾਰ-ਮਾਰ ਕਰ ਦਿੱਤਾ ਆਪਣੀ ਪਤਨੀ ਦਾ ਕਤਲ। ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਸਾਰੀ ਘਟਨਾ। ਪਤਨੀ ਬਣਾ ਰਹੀ ਸੀ ਸੋਇਆਬੀਨ ਦੀ ਸਬਜ਼ੀ, ਜਿਸ ਨੂੰ ਲੈ ਕੇ ਪਤੀ ਅਤੇ ਪਤਨੀ ਵਿੱਚ ਝਗੜਾ ਚੱਲ ਗਿਆ ਤੇ ਪਤੀ ਨੂੰ ਗੁੱਸਾ ਆ ਗਿਆ। ਪਤੀ ਤੋਂ ਆਪਣਾ ਗੁੱਸਾ ਕੰਟਰੋਲ ਨਾ ਹੋਇਆ, ਜਿਸ ਕਾਰਨ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਬਹੁਤ ਵੱਡੀ ਖਬਰ ਆ ਰਹੀ ਹੈ ਉੱਤਰ ਪ੍ਰਦੇਸ਼ ਤੋਂ, ਜਿੱਥੇ ਕਿ ਇੱਕ ਪਤੀ ਵੱਲੋਂ ਆਪਣੀ ਪਤਨੀ ਦੀ ਇੱਟਾਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਆ। ਹੁਣ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹ ਘਟਨਾਵਾਂ ਕਿਉਂ ਹੋ ਰਹੀਆਂ, ਰੋਜ਼ ਕਿਸੇ ਨਾ ਕਿਸੇ ਦਾ ਕਤਲ ਹੋ ਰਿਹਾ ਵਾ, ਕਿਉਂਕਿ ਸਾਡੇ 'ਚ ਬਰਦਾਸ਼ਤ ਮਾਦਾ ਖਤਮ ਹੁੰਦੀ ਜਾ ਰਹੀ ਆ। ਪਹਿਲਾਂ ਲੋਕਾਂ ਦੇ ਘਰ ਕੱਚੇ ਸੀ ਤੇ ਰਿਸ਼ਤੇ ਪੱਕੇ ਸੀ। ਹੁਣ ਲੋਕਾਂ ਦੇ ਜਿਵੇਂ ਜਿਵੇਂ ਘਰ ਪੱਕੇ ਹੁੰਦੇ ਜਾਂਦੇ ਤੇ ਰਿਸ਼ਤੇ ਵੀ ਕੱਚੇ ਹੁੰਦੇ ਜਾਂਦੇ। ਹਰ ਰੋਜ਼ ਅ- ਬਹੁਤ ਸਾਰੀਆਂ ਇਦਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਜਿੱਥੇ ਇੱਕ ਛੋਟੀ ਜਿਹੀ ਗੱਲ ਪਿੱਛੇ ਲੋਕੀ ਮਰਨ ਮਰਾਉਣ ਤੇ ਉਤਰ ਰਹੇ ਨੇ। ਅਜਿਹਾ ਕੋਈ ਹੀ ਵਿਆਹ ਹੋਊਗਾ ਜਿੱਥੇ ਕਿ ਲੜਾਈ ਝਗੜਾ ਨਾ ਹੋਵੇ, ਜਿੱਥੇ ਕਿ ਰਿਸ਼ਤੇਦਾਰ ਰੁੱਸੇ ਹੋਣ ਇੱਕ ਦੂਜੇ ਨਾਲ। ਪਹਿਲਾਂ ਜਦੋਂ ਪਿੰਡ ਵਿੱਚ ਕਿਸੇ ਦੇ ਘਰ ਵਿਆਹ ਹੁੰਦਾ ਸੀ ਤਾਂ ਲੋਕਾਂ ਨੂੰ ਚਾਅ ਚੜ੍ਹ ਜਾਂਦਾ ਸੀ, ਜਿਵੇਂ ਇਹ ਵਿਆਹ ਉਹਨਾਂ ਦੇ ਘਰ ਦਾ ਹੀ ਹੋਵੇ, ਤੇ ਸਾਰੇ ਲੋਕ ਕੋਈ ਦੁੱਧ, ਕੋਈ ਬਿਸਤਰੇ, ਕੋਈ ਭਾਂਡੇ ਇਕੱਠੇ ਕਰਦੇ ਹੁੰਦੇ ਸੀ। ਅੱਜ ਦਾ ਟਾਈਮ ਅਜਿਹਾ ਆ ਗਿਆ ਜਿੱਥੇ ਕਿ ਪਰਿਵਾਰ ਛੋਟੇ ਹੋ ਗਏ ਆ, ਜਿੱਥੇ ਨੂੰਹ ਸੱਸ ਦੀ ਨਹੀਂ ਬਣਦੀ ਗੀ। ਨੂੰਹ ਕਹਿ ਦਿੰਦੀ ਮੈਂ ਨਹੀਂ ਤੇਰੇ ਨਾਲ ਰਹਿਣਾ, ਸੱਸ ਕਹਿ ਦਿੰਦੀ ਮੈਂ ਨਹੀਂ ਤੇਰੇ ਨਾਲ ਰਹਿਣਾ ਗਾ। ਜਿੱਥੇ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਚੂਚੂ ਬੂਚੂ ਕਰਕੇ ਪਾਲ ਰਹੇ ਨੇ ਤੇ ਉਹ ਉਹਨਾਂ ਨੂੰ ਸਹਿਣਸ਼ੀਲਤਾ ਨਹੀਂ ਸਿਖਾ ਰਹੇਗੇ। ਜੇ ਪੰਜ ਮਿੰਟ ਰੋਟੀ ਲੇਟ ਹੋ ਜੇ ਤਾਂ ਬੱਚੇ ਗੁੱਸੇ ਵਿੱਚ ਆ ਜਾਂਦੇ ਨੇ। ਅੱਜ ਕੱਲ੍ਹ ਤਾਂ ਮਾਵਾਂ ਵੀ ਇਦਾਂ ਹੀ ਕਰਦੀਆਂ ਨੇ ਕਿ ਬੱਚਿਆਂ ਨੂੰ ਕਹਿ ਦਿੰਦੀਆਂ, ਤੁਸੀਂ ਬੈਠੋ, ਮੈਂ ਤੁਹਾਨੂੰ ਰੋਟੀ ਫੜਾਉਂਦੀ ਆ। ਜੇ ਪੰਜ ਮਿੰਟ ਰੋਟੀ ਤੋਂ ਲੇਟ ਹੋ ਜਾਣ ਤਾਂ ਬੱਚੇ ਆਪਣਾ ਆਪਾ ਖੋ ਦਿੰਦੇ ਨੇ। ਜਿਵੇਂ ਕਿ ਅੱਜ ਇੱਕ ਸੁਬਾਹ ਹੋਰ ਘਟਨਾ ਵਾਪਰੀ, ਜਿੱਥੇ ਕਿ ਇੱਕ ਪੋਤੇ ਵੱਲੋਂ ਆਪਣੇ ਦਾਦੇ ਦਾ ਕਤਲ ਕਰ ਦਿੱਤਾ ਗਿਆ, ਸਿਰਫ ਇੱਕ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਨੂੰ ਲੈ ਕੇ। ਜਦ ਕਿ ਉਸ ਪੋਤੇ ਨੇ ਇਹ ਨਹੀਂ ਸੋਚਿਆ ਕਿ ਉਸ ਦਾਦੇ ਨੇ ਉਸ ਨੂੰ ਕਿੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀਗਾ। ਪੋਤਾ ਆਪਣੇ ਦਾਦੇ ਦਾ ਪਿਆਰ ਭੁੱਲ ਚੁੱਕਿਆ ਸੀ। ਇੱਕ ਟਾਈਮ ਅਜਿਹਾ ਆਊਗਾ ਜਦੋਂ ਲੋਕ ਜਦੋਂ ਕਿ ਲੋਕ ਰਿਸ਼ਤੇ ਨਾਤੇ ਭੁੱਲ ਜਾਣਗੇ ਤੇ ਕੋਈ ਵੀ ਰਿਸ਼ਤੇ ਨਾਤਿਆਂ ਦਾ ਨਾਮ ਵੀ ਸੁਣਨ ਨੂੰ ਨਹੀਂ ਮਿਲੂਗਾ। ਇੱਕ ਹੋਰ ਅੱਜ ਅਜਿਹੀ ਮੰਦਭਾਗੀ ਘਟਨਾ ਵਾਪਰੀ ਜਿਸ ਨੇ ਬਿਨਾਂ ਇਨਸਾਨੀਅਤ ਸ਼ਰਮਸ਼ਾਰ ਕਰਤੀ। ਇੱਕ ਤੇਰਾਂ ਸਾਲ ਦੀ ਬੱਚੀ ਦਾ ਆਪਣੇ ਹੀ ਗੁਆਂਢੀ ਵੱਲੋਂ ਕੀਤਾ ਗਿਆ ਰੇਪ, ਜਦ ਕਿ ਉਸ ਨੇ ਇਹ ਨਹੀਂ ਸੋਚਿਆ ਕਿ ਉਸ ਦੀ- ਜਦ ਕਿ ਉਸ ਇਨਸਾਨ ਨੇ ਇਹ ਨਹੀਂ ਸੋਚਿਆ ਕਿ ਉਸ ਛੋਟੀ ਬੱਚੀ ਦੀ ਉਮਰ ਦੀ ਹੀ ਉਸ ਦੀ ਖੁਦ ਦੀ ਆਪਣੀ ਬੇਟੀ ਆ। ਕੀ ਹੁਣ ਲੋਕ ਆਪਣੇ ਗੁਆਂਢੀਆਂ ਤੇ ਯਕੀਨ ਕਰਨਗੇ? ਕਿਵੇਂ ਹੁਣ ਲੋਕ ਆਪਣੀਆਂ ਧੀਆਂ ਨੂੰ, ਪਹਿਲਾਂ ਅਜਿਹਾ ਟਾਈਮ ਹੁੰਦਾ ਸੀ ਜਦੋਂ ਕਿਤੇ ਮਾਂ ਪਿਓ ਘਰੇ ਨਾ ਹੋਣੇ ਤਾਂ ਆਪਣੇ ਗੁਆਂਢ ਵਾਲਿਆਂ ਨੂੰ ਕਹਿ ਜਾਂਦੇ ਸੀ ਕਿ ਭਾਈ ਨਿਗਾਹ ਰੱਖੀਂ, ਅਸੀਂ ਘਰੇ ਹੈ ਨੀਗੇ, ਕੁੜੀ ਘਰੇ ਕੱਲੀ ਆ। ਪਰ ਅੱਜ ਦਾ ਅਜਿਹਾ ਟਾਈਮ ਆ ਗਿਆ, ਪਹਿਲਾਂ ਵਾਲੇ ਟਾਈਮ 'ਚ ਤਾਂ ਅਜ ਪਹਿਲਾਂ ਵਾਲਾ ਟਾਈਮ ਤਾਂ ਅਜਿਹਾ ਸੀ ਜਦੋਂ ਮਾਂ ਪਿਓ ਘਰੇ ਨਹੀਂ ਹੁੰਦੇ ਸੀ ਤੇ ਆਪਣੇ ਗੁਆਂਢੀਆਂ ਨੂੰ ਕਹਿ ਜਾਂਦੇ ਸੀ, ਭਾਈ ਨਿਗਾਹ ਰੱਖਿਓ, ਅਸੀਂ ਘਰੇ ਨਹੀਂ, ਕੁੜੀ ਘਰੇ ਕੱਲੀ ਆ। ਕੀ ਅੱਜ ਇਸ ਘਟਨਾ ਨੂੰ ਦੇਖ ਕੇ ਮਾਪਿਓ ਕਹਿ ਕੇ ਜਾਣਗੇ? ਹੁਣ ਕਿੱਥੇ ਮਾਪਿਓ ਧੀਆਂ ਨੂੰ ਕੁੱਜੇ 'ਚ ਪਾ ਦੇਣ, ਜਦ ਕਿ ਅਜਿਹੀਆਂ ਘਟਨਾ ਸਾਹਮਣੇ ਆ ਰਹੀਆਂ। ਲੋਕਾਂ ਨੂੰ ਚਾਹੀਦਾ ਕਿ ਆਪਣੇ ਅੰਦਰ ਬਰਦਾਸ਼ਤ ਮਾਦਾ ਪੈਦਾ ਕਰਨ, ਸਹਿਣਸ਼ੀਲਤਾ ਲੈ ਕੇ ਆਉਣ, ਤਾਂ ਕਿ ਅਜਿਹੀਆਂ ਘਟਨਾ ਨਾ ਵਾਪਰਨ। ਇਹ ਇੱਕ ਛੋਟੀ ਜਿਹੀ ਘਟਨਾ ਵਾਪਰੀ ਇੱਕ ਸਬਜ਼ੀ ਪਿੱਛੇ। ਦੇਖੋ, ਇੱਕ ਛੋਟੀ ਜਿਹੀ ਘਟਨਾ ਨੇ, ਛੋਟੇ ਜਿਹੇ ਕਾਰਨ ਪਿੱਛੇ ਇੱਕ ਪਤੀ ਨੇ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ ਗਈ। ਹੁਣ ਉਹ ਪਤੀ ਖੁਦ ਵੀ ਜੇਲ੍ਹ ਵਿੱਚ ਸੜੂਗਾ। ਉਸ ਨੇ ਇਹ ਨਹੀਂ ਸੋਚਿਆ ਕਿ ਅੱਗੇ ਕੀ ਹੋਊਗਾ, ਉਸ ਦੇ ਬੱਚਿਆਂ ਦਾ ਕੀ ਹੋਊਗਾ। ਉਸ ਨੇ ਗੁੱਸੇ ਵਿੱਚ ਬਸ ਇਹ ਕੰਮ ਕਰਤਾ। ਇਸ ਨਾਲ ਉਸ ਨੇ ਆਪਣੀ ਵੀ ਜ਼ਿੰਦਗੀ ਖਰਾਬ ਕੀਤੀ ਤੇ ਆਪਣੀ ਪਤਨੀ ਦੀ ਵੀ। ਜਦ ਕਿ ਲੋਕ ਇਹ ਭੁੱਲ ਚੁੱਕੇ ਆ ਕਿ ਜ਼ਿੰਦਗੀ ਕਿਵੇਂ ਜੀਣੀ ਆ। ਲੋਕਾਂ ਨੂੰ ਇਹਨਾਂ ਨੂੰ ਮੁੱਲ ਹੀ ਨਹੀਂ ਪਤਾ ਜ਼ਿੰਦਗੀ ਦਾ, ਜਿਹੜਾ ਕਿਹੜਾ ਹੁਣ ਹਰ ਦੂਜੇ ਦਿਨ ਇੱਕ ਦੂਜੇ ਦਾ ਕਤਲ ਕਰਨ ਤੇ ਉਤਰ ਆਉਂਦਾ ਵਾ।